ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਸਰੀਰ ਦੇ ਚਾਰ ਮੁੱਖ ਅੰਗਾਂ ਤੇ ਤੇਲ ਲਗਾਉਂਦੇ ਹਾਂ ਤੇ ਉਸ ਦੇ ਸਾਨੂੰ ਕੀ ਲਾਭ ਹੁੰਦੇ ਹਨ, ਕੀ ਫਾਇਦੇ ਹੁੰਦੇ ਹਨ। ਤੇ ਫਿਰ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਰੀਰ ਦੇ ਚਾਰ ਹਿੱਸਿਆਂ ਦੇ ਵਿੱਚ ਤੇਲ ਲਗਾਉਣਾ ਚਾਹੀਦਾ ਹੈ। ਇਹ ਸਰੀਰ ਦੀਆਂ ਚਾਰ ਬਿਮਾਰੀਆਂ ਨੂੰ ਦੂਰ ਕਰ ਦੇਵੇਗਾ। ਆਪਣੇ ਸਰੀਰ ਦੇ ਚਾਰ ਸਭ ਤੋਂ ਮਹੱਤਵਪੂਰਨ ਇਹ ਅੰਗ ਹਨ ਜਿਸ ਨਾਲ ਸਰੀਰ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ ਤੇ ਸਰੀਰ ਦੇ ਇਹ ਅੰਗ ਦੇ ਨਾਲ ਸਾਰੇ ਸਰੀਰ ਦੀਆਂ ਨਸਾਂ ਜੁੜੀਆਂ ਹੋਈਆਂ ਹਨ। ਤੇ ਆਓ ਦੱਸਦੇ ਹਾਂ ਉਹ ਕਿਹੜੇ ਅੰਗ ਹਨ। ਤੇ ਸੰਗਤ ਜੀ, ਪੈਰਾਂ ਦੀਆਂ ਤਲੀਆਂ ਸਭ ਤੋਂ ਪਹਿਲੀ ਚੀਜ਼ ਹੈ, ਪੈਰਾਂ ਦੀਆਂ ਤਲੀਆਂ, ਆਪਣੀ ਧੁੰਨੀ, ਤੇ ਦੂਜਾ ਹੈ ਪੈਰਾਂ ਦੀਆਂ ਤਲੀਆਂ, ਤੀਜਾ ਹੈ ਆਪਣਾ ਨੱਕ ਤੇ ਸਭ ਤੋਂ ਚੌਥਾ ਜ਼ਰੂਰੀ ਹੈ ਉਹ ਹੈ ਸਿਰ। ਇਹ ਚਾਰ ਅੰਗ ਆਪਣੇ ਸਰੀਰ ਦੇ ਸਭ ਤੋਂ ਮਹੱਤਵਪੂਰਨ ਅੰਗ ਹਨ ਤੇ ਇਹਨਾਂ ਚਾਰ ਥਾਵਾਂ ਤੇ ਤੇਲ ਲਗਾਉਣਾ, ਬਸ ਇਹ ਧਿਆਨ ਰੱਖਣਾ ਹੈ ਕਿ ਤੇਲ ਕਦੋਂ ਲਗਾਉਣਾ ਹੈ ਤੇ ਕਿਹੜਾ ਲਗਾਉਣਾ ਹੈ। ਦੇਖੋ ਸੰਗਤ ਜੀ, ਰਾਤ ਨੂੰ ਜਦੋਂ ਆਪਾਂ ਸੌਣ ਜਾਂਦੇ ਹਾਂ ਉਦੋਂ ਹਮੇਸ਼ਾ ਆਪਣੇ ਪੈਰਾਂ ਨੂੰ ਕੋਸੇ ਪਾਣੀ ਦੇ ਨਾਲ ਧੋਵੋ। ਪੈਰ ਧੋ ਕੇ ਚੰਗੀ ਤਰ੍ਹਾਂ ਪੂੰਝ ਕੇ ਜਦੋਂ ਬਿਸਤਰੇ ਤੇ ਬੈਠਣਾ ਹੈ ਤੇ ਸਰ੍ਹੋਂ ਦੇ ਤੇਲ ਦੇ ਨਾਲ ਪੈਰਾਂ ਦੀਆਂ ਤਲੀਆਂ ਨੂੰ ਚੰਗੀ ਤਰ੍ਹਾਂ ਧੋਵੋ। ਇਹ ਓਨਾ ਸਮਾਂ ਝੱਸਣਾ ਹੈ ਜਿੰਨਾ ਤੱਕ ਪੈਰਾਂ ਦੀਆਂ ਤੇ ਹੱਥਾਂ ਦੀਆਂ ਤਲੀਆਂ ਗਰਮੀ ਮਹਿਸੂਸ ਨਾ ਕਰਨ। ਲਗਭਗ ਪੰਜ ਮਿੰਟ ਕੁ ਦਾ ਸਮਾਂ ਲੱਗੇਗਾ ਤੇ ਇਸ ਦੇ ਫਾਇਦੇ, ਇਸ ਨਾਲ ਤੁਹਾਨੂੰ ਬੜੀ ਛੇਤੀ ਨੀਂਦ ਆਉਣ ਲੱਗ ਜਾਵੇਗੀ। ਜੇਕਰ ਨੀਂਦ ਨਹੀਂ ਆਉਂਦੀ ਤਾਂ ਇੱਕ ਦਿਨ ਤੁਸੀਂ ਜਦੋਂ ਕਰੋਗੇ, ਅਗਲੇ ਦਿਨ ਤੋਂ ਤੁਹਾਨੂੰ ਬਹੁਤ ਆਰਾਮ ਮਿਲਣਾ ਆਰੰਭ ਹੋ ਜਾਵੇਗਾ। ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਜਾਂ ਜਿਹੜੇ ਰਾਤ ਨੂੰ ਨੀਂਦ ਦੀ ਗੋਲੀ ਖਾ ਕੇ ਸੌਂਦੇ ਨੇ, ਉਹ ਅੱਜ ਤੋਂ ਇਹ ਕੰਮ ਕਰਨਾ ਸ਼ੁਰੂ ਕਰ ਦੇਣ, ਉਹਨਾਂ ਨੂੰ ਨੀਂਦ ਆਉਣੀ ਸ਼ੁਰੂ ਹੋ ਜਾਵੇਗੀ। ਕਈ ਵਾਰ ਸੰਗਤ ਜੀ ਕੀ ਹੁੰਦਾ ਹੈ ਕਿ ਬੱਚਿਆਂ ਦੀ ਜਾਂ ਕਹਿ ਲਓ ਕਿ ਯਾਦਦਾਸ਼ਤ ਬੜੀ ਕਮਜ਼ੋਰ ਹੋ ਜਾਂਦੀ ਹੈ, ਤਾਂ ਇਸ ਤਰ੍ਹਾਂ ਕਰਨ ਨਾਲ ਯਾਦਦਾਸ਼ਤ ਬਹੁਤ ਤੇਜ਼ ਹੋ ਜਾਵੇਗੀ। ਦਿਮਾਗ ਦੇ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਇਸ ਨਾਲ ਢਿੱਡ ਵਿੱਚ ਖਾਧਾ ਪੀਤਾ ਸਹੀ ਪਚੇਗਾ ਤੇ ਸਰੀਰ ਮਜ਼ਬੂਤ ਬਣੇਗਾ, ਢਿੱਡ ਫੁੱਲੇਗਾ ਨਹੀਂ। ਸਰੀਰ ਜੋ ਥੱਕ ਟੁੱਟ ਰਹਿੰਦਾ ਹੈ, ਹਰ ਸਮੇਂ ਨੀਂਦ ਹੀ ਮੰਗਦਾ ਰਹਿੰਦਾ ਹੈ, ਉਹ ਵੀ ਠੀਕ ਹੋ ਜਾਵੇਗਾ। ਦੂਸਰਾ ਅੰਗ ਹੈ ਜੀ ਧੁੰਨੀ। ਆਪਣੀ ਧੁੰਨੀ ਸਭ ਤੋਂ ਤਾਕਤਵਰ ਅੰਗ ਹੈ। ਸਰ੍ਹੋਂ ਦੇ ਤੇਲ ਨੂੰ ਧੁੰਨੀ ਦੇ ਵਿੱਚ ਪਾ ਕੇ ਉਸ ਤੋਂ ਪਹਿਲਾਂ ਜਦੋਂ ਤੁਸੀਂ ਧੁੰਨੀ 'ਚ ਤੇਲ ਪਾਉਣਾ, ਉਸ ਤੋਂ ਪਹਿਲਾਂ ਕੀ ਕਰਨਾ ਕਿ ਜਿਸ ਤੋਂ ਵੀ ਧੁੰਨੀ 'ਚ ਤੇਲ ਪਵਾਓ ਉਸ ਤੋਂ ਧੁੰਨੀ 'ਤੇ ਦੋ ਤੋਂ ਤਿੰਨ ਫੂਕਾਂ ਜ਼ਰੂਰ ਮਰਵਾਓ, ਫਿਰ ਤੇਲ ਪਾਓ। ਕਿਹੜਾ ਤੇਲ ਵਰਤਣਾ ਹੈ? ਤੇਲ ਬੋਤਲ ਵਾਲਾ ਨਹੀਂ ਹੋਣਾ ਚਾਹੀਦਾ, ਜੋ ਅੱਜ ਕੱਲ੍ਹ ਆਪਾਂ ਬਾਜ਼ਾਰੋਂ ਲੈ ਕੇ ਬੋਤਲ ਵਾਲਾ ਵਰਤ ਲੈਂਦੇ ਹਾਂ ਉਹ ਨਹੀਂ। ਸਰ੍ਹੋਂ ਆਪਣੇ ਹੱਥੀਂ ਲੈ ਕੇ ਤੇਲ ਜਿਹੜਾ ਅਸੀਂ ਕਢਵਾਉਂਦੇ ਹਾਂ, ਜਾਂ ਚਾਰ ਪੰਜ ਕਿੱਲੋ ਤੁਸੀਂ ਸਰ੍ਹੋਂ ਲੈਂਦੇ ਹੋ ਤਾਂ ਉਸ ਵਿੱਚ ਡੇਢ ਲੀਟਰ ਦੇ ਬਰਾਬਰ ਤੇਲ ਨਿਕਲ ਆਵੇਗਾ। ਤਾਂ ਉਹ ਤੇਲ ਜੇਕਰ ਤੁਸੀਂ ਐਵੇਂ ਰੋਜ਼ ਵਰਤੋਗੇ ਤਾਂ ਇਹਨਾਂ ਚਾਰ ਅੰਗਾਂ 'ਤੇ ਉਹ ਤੁਹਾਡਾ ਛੇ ਮਹੀਨੇ ਕਿਤੇ ਨਹੀਂ ਜਾਂਦਾ। ਇਹ ਤੇਲ ਜੋ ਤੁਸੀਂ ਕਢਵਾ ਕੇ ਲੈ ਕੇ ਆਓਗੇ ਬਹੁਤਾ ਸੰਘਣਾ ਨਹੀਂ ਹੋਵੇਗਾ, ਝੱਗ ਵੀ ਹੋਵੇਗੀ। ਰਾਤ ਨੂੰ ਸੌਣ ਸਮੇਂ ਤੁਸੀਂ ਇਸ ਨੂੰ ਲਗਾਉਣਾ ਹੈ। ਧੁੰਨੀ 'ਤੇ ਤੇਲ ਲਗਾਉਣ ਦੇ ਫਾਇਦੇ ਹਨ ਕਿ ਬੱਚਿਆਂ ਨੂੰ ਪੜ੍ਹਿਆ ਛੇਤੀ ਯਾਦ ਹੋਵੇਗਾ। ਜੋ ਬੱਚੇ ਤੁਸੀਂ ਪਿੱਛੇ ਪਿੱਛੇ ਭੱਜਦੇ ਹੋ, ਰੋਟੀ ਨਹੀਂ ਖਾਂਦਾ ਬੱਚਾ, ਉਹਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਹਾਡੀ ਚਮੜੀ ਦੀ ਦਿੱਕਤ ਹੈ ਤਾਂ ਉਹ ਵੀ ਇਹਦੇ ਨਾਲ ਠੀਕ ਹੋ ਜਾਵੇਗੀ। ਅੱਖਾਂ ਦੀ ਰੋਸ਼ਨੀ ਵਧੇਗੀ। ਜੋ ਛੋਟੀ ਉਮਰ 'ਚ ਹੀ ਅੱਖਾਂ ਅੱਗੇ ਮੋਟੇ ਆਪਾਂ ਚਸ਼ਮੇ ਲਗਾਉਂਦੇ ਹਾਂ, ਉਹ ਅੱਖਾਂ ਸੰਬੰਧੀ ਸਾਰੀਆਂ ਦਿੱਕਤਾਂ ਦੂਰ ਹੋ ਜਾਣਗੀਆਂ ਤੇ ਪੂਰੇ ਸਰੀਰ ਲਈ ਲਾਭਦਾਇਕ ਹੈ। ਤੁਹਾਡੀ ਸੋਚ ਤੋਂ ਪਰਾਂ ਇਸ ਦੇ ਨਤੀਜੇ ਹੋਣਗੇ। ਸੰਗਤ ਜੀ, ਤੀਜਾ ਅੰਗ ਹੈ ਜੀ ਆਪਣਾ ਨੱਕ। ਗਾਂ ਦੇ ਦੁੱਧ ਦਾ ਦੇਸੀ ਘਿਓ ਮਿਲੇ ਤਾਂ ਦੋ ਬੂੰਦਾਂ ਰੋਜ਼ ਪਾਓ। ਜੇਕਰ ਕਾਲੀ ਦੇਸੀ ਗਾਂ ਹੋਵੇ ਤਾਂ ਉਹਦਾ ਘਿਓ ਮਿਲ ਜਾਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਦੋ ਬੂੰਦਾਂ ਦੋ ਪਾਸੇ, ਇੱਕ ਬੂੰਦ ਸੱਜੇ ਪਾਸੇ, ਇੱਕ ਖੱਬੇ ਪਾਸੇ ਪਾਉਣੀ ਹੈ। ਨੱਕ ਵਿੱਚ ਘਿਓ ਦੇ ਫਾਇਦੇ ਤੁਹਾਨੂੰ ਮਿਲਣਗੇ ਕਿ ਇਹਦੇ ਨਾਲ ਇੰਨੇ ਫਾਇਦੇ ਹਨ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਨੱਕ ਵਿੱਚ ਘਿਓ ਨਾਲ ਕੰਨ ਸੰਬੰਧੀ ਜਿੰਨੀਆਂ ਵੀ ਦਿੱਕਤਾਂ ਨੇ ਉਹ ਦੂਰ ਹੋ ਜਾਂਦੀਆਂ ਨੇ। ਕੰਨ ਦਾ ਜੇਕਰ ਪਰਦਾ ਵੀ ਫਟ ਗਿਆ ਤਾਂ ਰੋਜ਼ ਤੁਸੀਂ ਨੱਕ ਦੇ ਵਿੱਚ ਇੱਕ ਇੱਕ ਬੂੰਦ ਦੋਵੇਂ ਪਾਸੇ ਗਾਂ ਦੇ ਦੇਸੀ ਘਿਓ ਦੇ ਪਾਉਂਦੇ ਹੋ ਤਾਂ ਤੁਹਾਡੇ ਕੰਨ ਦਾ ਕੰਨ ਦਾ ਪਰਦਾ ਠੀਕ ਹੋ ਜਾਵੇਗਾ। ਤੁਹਾਨੂੰ ਆਪਰੇਸ਼ਨ ਕਰਵਾਉਣ ਦੀ ਲੋੜ ਨਹੀਂ ਹੈ। ਇੰਨਾ ਜ਼ਿਆਦਾ ਜ਼ਬਰਦਸਤ ਨਤੀਜਾ ਹੈ ਇਸ ਦਾ। ਜਿਨ੍ਹਾਂ ਨੂੰ ਜ਼ੁਕਾਮ ਰਹਿੰਦਾ ਹੈ ਜਾਂ ਨੱਕ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ ਜਾਂ ਨੱਕ ਸੰਬੰਧੀ ਕੋਈ ਹੋਰ ਕਹਿ ਦਿੰਦੇ ਹਾਂ ਕਿ ਹੱਡੀ ਵੀ ਹੈ, ਕੁਝ ਕੋਈ ਕੁਝ ਕਹਿ ਦਿੰਦਾ ਹੈ, ਉੱਥੋਂ ਤੱਕ ਕਿ ਉਹ ਵੀ ਦਿੱਕਤਾਂ ਤੁਹਾਡੀਆਂ ਦੂਰ ਹੋ ਜਾਣਗੀਆਂ। ਪਰ ਇੱਕ ਕੰਮ ਰੋਜ਼ ਕਰਨਾ ਹੈ ਬਿਨਾਂ ਕਿਸੇ ਨਾਗੇ ਤੋਂ। ਅਗਲਾ ਅੰਗ ਹੈ ਜੀ ਸਿਰ। ਸਾਡੇ ਸਰੀਰ ਦਾ ਅੰਗ ਹੈ ਸਰੀਰ। ਸਿਰ ਦੇ ਨਾਲ ਆਪਣੀਆਂ ਸਾਰੀਆਂ ਨਸਾਂ ਜੁੜੀਆਂ ਹੋਈਆਂ ਹਨ। ਇਸ ਲਈ ਜਦੋਂ ਤੁਸੀਂ ਸਿਰ ਧੋ ਕੇ ਆਉਣਾ, ਉਦੋਂ ਤੁਸੀਂ ਕੀ ਕਰਨਾ ਹੈ ਕਿ ਸਰ੍ਹੋਂ ਦਾ ਤੇਲ ਲੈ ਕੇ ਹਲਕਾ ਜਿਹਾ ਕੋਸਾ ਕਰਕੇ ਇਸ ਸਿਰ ਦੇ ਵਾਲਾਂ 'ਚ, ਜਿਵੇਂ ਕਹਿੰਦੇ ਹਨ ਕਿ ਤੌੜੀਆਂ ਕੱਢ ਕੇ ਉਹ ਸਰ੍ਹੋਂ ਦਾ ਤੇਲ ਲਗਾਉਣਾ ਹੈ।
ਹੱਥਾਂ ਦੇ ਨਾਲ ਹਲਕੀ ਹਲਕੀ ਮਾਲਿਸ਼ ਕਰਨੀ ਹੈ, ਤਲੀਆਂ ਦੇ ਨਾਲ ਕਰਨੀ ਹੈ, ਉਂਗਲਾਂ ਦੇ ਨਾਲ ਜੋ ਉਂਗਲਾਂ ਦੇ ਪੋਟੇ ਹਨ ਇਹਨਾਂ ਨਾਲ ਮਾਲਿਸ਼ ਕਰਨੀ ਹੈ। ਇਸ ਦੇ ਫਾਇਦੇ ਸਾਨੂੰ ਇਹ ਹੋਣਗੇ ਕਿ ਦਸ ਮਿੰਟ ਪੰਜ ਮਿੰਟ ਕਰਿਓ ਤਾਂ ਤੁਹਾਨੂੰ ਪਹਿਲੀ ਗੱਲ ਨੀਂਦ ਆਉਣ ਲੱਗ ਜਾਵੇਗੀ, ਸਿਰ ਇੰਨਾ ਮਜ਼ਬੂਤ ਹੋ ਜਾਵੇਗਾ। ਜੋ ਸਿਰ ਨੂੰ ਲੈ ਕੇ ਫੜ ਕੇ ਬੈਠੇ ਰਹਿੰਦੇ ਹਨ, ਸਿਰ ਦੁਖਦਾ ਹੈ, ਅੱਖਾਂ ਪੀੜ ਹੁੰਦੀਆਂ ਹਨ, ਤਾਂ ਉਹ ਦੁੱਖ ਜਿਹੜੇ ਹਨ ਉਹ ਦੂਰ ਹੋਣਗੇ। ਨਾੜਾਂ ਦਾ ਕਈ ਵਾਰ ਕਿਸੇ ਨੂੰ ਬਲੋਕਸ ਹੋ ਜਾਂਦੀ ਹੈ, ਕੋਈ ਕਹਿੰਦਾ ਹੈ ਹਾਰਟ ਦੀ ਬਲੋਕਸ ਹੈ, ਸਿਰ ਦੀ ਨਸ ਦਾ ਹੋ ਗਿਆ ਹੈ, ਉਹ ਕਦੇ ਵੀ ਨਹੀਂ ਹੋਵੇਗੀ। ਸਰੀਰ ਬਿਲਕੁਲ ਤੰਦਰੁਸਤ ਤੇ ਨਿਰੋਗ ਹੋ ਜਾਵੇਗਾ। ਆਪਾਂ ਕਿਸੇ ਚੀਜ਼ ਦਾ ਹਿਸਾਬ ਨਾਲ ਰੱਖ ਰਖਾਵ ਕਰਦੇ ਹਾਂ, ਉਹ ਓਨਾ ਹੀ ਅਨੁਸਾਰ ਹੁੰਦਾ ਹੈ, ਇਹ ਸਭ ਜਾਣਦੇ ਹਾਂ। ਆਪਣਾ ਸਰੀਰ ਜਿੰਨਾ ਧਿਆਨ ਰੱਖੋਗੇ ਓਨਾ ਹੀ ਬਿਮਾਰੀਆਂ ਤੋਂ ਬਚੋਗੇ। ਸਰ੍ਹੋਂ ਦੇ ਤੇਲ ਦੀ ਵਰਤੋਂ ਖਾਣੇ ਵਿੱਚ ਹੁਣ ਇੱਕ ਗੱਲ ਕਰਦੇ ਹਾਂ, ਜੋ ਆਪਾਂ ਸਬਜ਼ੀ ਭਾਜੀ ਕੁਝ ਵੀ ਬਣਾਉਂਦੇ ਹਾਂ ਉਹਦੇ 'ਚ ਆਪਾਂ ਕਈ ਤਰ੍ਹਾਂ ਦੇ ਆਪਾਂ ਤੇਲ ਜਾਂ ਹੋਰ ਕੁਝ ਵਰਤੋਂ ਕਰਦੇ ਹਾਂ। ਉਹਦੀ ਥਾਂ ਸਿਰਫ ਤੁਸੀਂ ਆਪਣੇ ਹੱਥੀਂ ਸਰ੍ਹੋਂ ਦਾ ਤੇਲ ਜੋ ਕਢਵਾ ਕੇ ਲੈ ਕੇ ਆਏ ਹੋ ਉਹਦੀ ਵਰਤੋਂ ਕਰੋ। ਸਰ੍ਹੋਂ ਦੇ ਤੇਲ 'ਚ ਜੋ ਤੁਸੀਂ ਰੋਟੀ ਸਬਜ਼ੀ ਕਿਸੇ ਦੀ ਵਰਤੋਂ ਕਰਦੇ ਹੋ ਤਾਂ ਕਹਿੰਦੇ ਹਾਰਟ ਦੀ ਬਲੋਕਸ ਹੋ ਗਈ ਜਾਂ ਹੁਣ ਆਹ ਦਿੱਕਤ ਹੋ ਗਈ, ਉਹ ਕਦੇ ਨਹੀਂ ਹੋਵੇਗੀ, ਕਿਉਂਕਿ ਇਹ ਤਾਂ ਨਾੜਾਂ 'ਚ ਜਾ ਕੇ ਜੰਮਣਾ, ਇਹਨੇ ਕਿਸੇ ਤਰ੍ਹਾਂ ਦਾ ਬਲੋਕਸ ਕਰਨੀ। ਇਸ ਕਰਕੇ ਜਦੋਂ ਵੀ ਸਬਜ਼ੀ ਬਣਾਓ ਤਾਂ ਤੁਸੀਂ ਸਰ੍ਹੋਂ ਦੇ ਤੇਲ ਦੀ ਵਰਤੋਂ ਕਰੋ। ਤੇਲ ਦੀ ਕੁਰਲੀ ਨਾਲ ਸਿਹਤ ਲਾਭ ਅੱਗੇ ਆਪਾਂ ਦੇਖਦੇ ਹਾਂ। ਅੱਜ ਕੱਲ੍ਹ ਛੋਟੀ ਛੋਟੀ ਉਮਰ ਦੇ ਜਵਾਕ ਵੀ ਬੀਬੀਆਂ ਸਾਰਿਆਂ ਨਾਲ ਬੜੀ ਛੇਤੀ ਚਿੱਟੇ ਹੋ ਜਾਂਦੇ ਹਨ ਵਾਲ। ਫਿਰ ਆਪਾਂ ਕੀ ਕਰਦੇ ਹਾਂ, ਬਾਜ਼ਾਰੋਂ ਕਈ ਤਰ੍ਹਾਂ ਦੇ ਕੈਮੀਕਲ ਲੈ ਕੇ ਵਾਲ ਰੰਗਣ ਲਈ ਬਹਿ ਜਾਂਦੇ ਹਾਂ, ਜਿਸ ਨਾਲ ਕੀ ਹੁੰਦਾ ਕਿ ਆਪਣਾ ਪੈਸੇ ਦਾ ਵੀ ਨੁਕਸਾਨ ਅਤੇ ਸਰੀਰ ਦਾ ਵੀ ਨੁਕਸਾਨ ਹੁੰਦਾ ਹੈ। ਉਹਦੇ ਲਈ ਆਪਾਂ ਕੀ ਕਰਨਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਣਾ ਹੈ, ਉੱਠਦਿਆਂ ਸਾਰ ਹੀ ਅੱਧਾ ਚਮਚਾ ਜੋ ਸਰ੍ਹੋਂ ਦਾ ਤੇਲ ਕਢਵਾਇਆ ਸੀ ਉਹਦਾ ਅੱਧਾ ਚਮਚ ਮੂੰਹ 'ਚ ਪਾਓ। ਉਹਨੂੰ ਮੂੰਹ 'ਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਕੁਰਲੀ ਕਰਦੇ ਹੋਏ ਜਿੰਨਾ ਹੋ ਸਕਦਾ ਹੈ ਅੱਧਾ ਘੰਟਾ ਕਰੋ। ਭਾਵੇਂ ਅੱਜ ਆਪਾਂ ਨਵਾਂ ਕਰਨ ਲੱਗੇ ਹਾਂ, ਹੌਲੀ ਹੌਲੀ ਤੁਸੀਂ ਕਰਨਾ ਆਰੰਭ ਕਰੋ। ਕੁਰਲੀ ਕਰਨ ਦਾ ਤਰੀਕਾ ਕਿ ਮੂੰਹ 'ਚ ਪਾ ਕੇ ਚੰਗੀ ਤਰ੍ਹਾਂ ਕੁਰਲੀ ਕਰਦੇ ਰਹੋ ਅਤੇ ਜਦੋਂ ਤੁਸੀਂ ਅੱਧਾ ਘੰਟਾ, ਜਿਵੇਂ ਕਿਸੇ ਨੇ ਅੱਧਾ ਘੰਟਾ ਕਰ ਲਿਆ, ਉਹ ਅੱਧਾ ਘੰਟਾ ਮੂੰਹ 'ਚ ਅੱਧਾ ਚਮਚ ਪਾ ਕੇ ਕੁਰਲੀ ਕਰ ਦੇਵੇ ਅਤੇ ਉਸ ਤੋਂ ਬਾਅਦ ਉਹਨੂੰ ਆਪਾਂ ਵਾਸ਼ ਬੇਸਿਨ 'ਚ ਆਪਾਂ ਬਰੱਸ਼ ਕਰਨਾ ਹੈ, ਉੱਥੇ ਬਾਹਰ ਕੱਢ ਦਿਓ। ਕਹਿੰਦੇ ਇਹਦੇ ਨਾਲ ਇੱਕ ਤਾਂ ਜੋ ਦੰਦ ਸੰਬੰਧੀ ਦਿੱਕਤਾਂ ਨੇ, ਕਈਆਂ ਨੂੰ ਕੀ ਹੁੰਦਾ ਦੰਦਾਂ 'ਚ ਖੂਨ ਆਉਂਦਾ ਹੈ, ਕਈਆਂ ਦੇ ਦੰਦਾਂ ਵਿੱਚ ਖੋਖਲੇ ਪੈ ਜਾਂਦੇ ਹਨ, ਕਈਆਂ ਦੇ ਕੀੜਾ ਲੱਗ ਜਾਂਦਾ ਹੈ, ਤਾਂ ਉਹ ਤੁਹਾਡਾ ਸਾਰਾ ਠੀਕ ਹੋ ਜਾਵੇਗਾ। ਦੰਦ ਬਿਲਕੁਲ ਤੁਹਾਡੇ ਪੱਥਰ ਵਾਂਗੂ ਮਜ਼ਬੂਤ ਹੋ ਜਾਣਗੇ। ਦੂਜਾ ਕੀ ਹੈ, ਉਮਰ ਤੋਂ ਪਹਿਲਾਂ ਜੋ ਤੁਹਾਡੇ ਵਾਲ ਚਿੱਟੇ ਹੋਏ ਹਨ ਉਹ ਛੇ ਮਹੀਨਿਆਂ ਦੇ ਅੰਦਰ ਹੀ ਕਾਲੇ ਹੋਣੇ ਸ਼ੁਰੂ ਹੋ ਜਾਣਗੇ ਅਤੇ ਅੱਖਾਂ ਦੀ ਰੌਸ਼ਨੀ ਵੀ ਵਧੇਗੀ ਅਤੇ ਸਰੀਰ ਦੇ ਵਿੱਚ ਜੋ ਕਈ ਤਰ੍ਹਾਂ ਦੀਆਂ ਨਸਾਂ 'ਚ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹਨ, ਉਹ ਵੀ ਠੀਕ ਹੋ ਜਾਣਗੀਆਂ। ਇਸ ਕਰਕੇ ਸਰ੍ਹੋਂ ਦੇ ਤੇਲ ਦਾ ਜੇਕਰ ਆਪਾਂ ਇਹ ਯੁਕਤ ਵਰਤਦੇ ਹਾਂ ਤਾਂ ਆਪਾਂ ਨਿਰੋਗ ਰਹਿੰਦੇ ਹਾਂ। ਫਿਰ ਆਓ ਰਲ ਮਿਲ ਕੇ ਇੱਕ ਦੂਜੇ ਨੂੰ ਇਹ ਗੱਲ ਦੱਸਦੇ ਹਾਂ ਤੇ ਨਿਰੋਗਤਾ ਵੱਲ ਜਾਈਏ। ਤੇ ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।